ਸ਼ਹਿਰ ਦੇ ਵਿੱਚ ਤੇਜ਼ ਰਫ਼ਤਾਰ ਚੱਲਦੀਆਂ ਨਿਊ ਦੀਪ ਦੀਆਂ ਬੱਸਾਂ ਅਕਸਰ ਹਾਦਸਿਆਂ ਦਾ ਕਾਰਨ ਬਣਦੀਆਂ ਨੇ, ਜਿਸ ਦੀ ਤਾਜ਼ਾ ਮਿਸਾਲ ਬਠਿੰਡਾ ਦੀ ਗੋਨਿਆਣਾ ਮੰਡੀ ਦੇ ਵਿੱਚ ਇੱਕ ਵਾਰ ਫਿਰ ਦੇਖਣ ਨੂੰ ਮਿਲੀ, ਜਿੱਥੇ ਤੇਜ਼ ਰਫ਼ਤਾਰ ਆ ਰਹੀ ਇੱਕ ਬੱਸ ਦੇ ਵੱਲੋਂ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ ਗਈ। ਹਾਲਾਂਕਿ ਟੱਕਰ ਵੱਜਣ ਤੋਂ ਬਾਅਦ ਉਕਤ ਨੌਜਵਾਨ ਡਿੱਗ ਪਿਆ ਤੇ ਰੋਡ ਦੇ ਉੱਪਰ ਕਾਫੀ ਹੰਗਾਮਾ ਵੀ ਹੋਇਆ, ਜਿਸ ਤੋਂ ਬਾਅਦ ਪੁਲਿਸ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਤੇ ਪੁਲਿਸ ਦੇ ਵੱਲੋਂ ਫਿਲਹਾਲ ਇੱਕ ਵਾਰ ਬੱਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਆਪਣੀ ਕਾਰਵਾਈ ਵੀ ਆਰੰਭੀ ਗਈ ਹੈ। ਇਸ ਦੇ ਨਾਲ ਹੀ ਦੱਸਣਾ ਬਣਦਾ ਹੈ ਕਿ ਅਕਸਰ ਹੀ ਇਸ ਕੰਪਨੀ ਦੀਆਂ ਬੱਸਾਂ ਆਏ ਦਿਨ ਹਾਦਸਿਆਂ ਦਾ ਕਾਰਨ ਬਣਦੀਆਂ ਨੇ, ਕਿਉਂਕਿ ਇਹ ਬਹੁਤ ਹੀ ਤੇਜ਼ ਰਫ਼ਤਾਰ ਦੇ ਵਿੱਚ ਅੰਨ੍ਹੇਵਾਹ ਚੱਲਦੀਆਂ ਹਨ, ਜਿਸ ਨਾਲ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਹਨ, ਪਰ ਇਹਨਾਂ ਦੇ ਉੱਪਰ ਲਗਾਮ ਲਗਾਉਣ ਵਾਲਾ ਕੋਈ ਵੀ ਨਹੀਂ ਹੈ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਇਹ ਬੱਸ ਸ਼ਹਿਰ ਦੇ ਵਿੱਚੋਂ ਲੰਘ ਰਹੀ ਸੀ, ਜੋ ਵੀ ਇੱਕ ਹਾਦਸੇ ਦਾ ਕਾਰਨ ਬਣ ਸਕਦਾ ਹੈ। ਇਸ ਸੰਬੰਧੀ ਸੰਬੰਧਿਤ ਬੱਸ ਕੰਪਨੀ ਦੇ ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ ਗਿਆ ਹੈ। ਪੂਰੀ ਜਾਣਕਾਰੀ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਮੈਂ ਦੁਕਾਨ ਤੋਂ ਘਰ ਕੰਨੀ ਜਾ ਰਿਹਾ ਸੀ ਮੋਟਰਸਾਈਕਲ 'ਤੇ ਜੀ।
ਜੀ।
ਅਤੇ ਜਦੋਂ ਮੈਂ ਚੁਰਸਤੇ ਵਿੱਚ ਟੱਪਣ ਲੱਗਿਆ, ਉੱਧਰੋਂ ਆ ਰਹੀ ਸੀ ਦੀਪ ਬੱਸ।
ਓਕੇ, ਦੁਕਾਨ ਤੁਹਾਡੀ ਕਿੱਥੇ ਹੈ?
ਦੁਕਾਨ ਮੇਰੇ 25 ਚੌਂਕ 'ਚ ਹੀ ਹੈ ਜੀ ਆਪਣੇ।
ਮੇਨ ਬਾਜ਼ਾਰ ਜਿਹੜਾ ਆਪਣਾ?
ਮੇਨ ਬਾਜ਼ਾਰ ਹੈਗਾ ਨਾ, ਉੱਥੇ ਹੀ ਹੈ ਜੀ।
ਜੀ।
ਜ਼ਿਆਦਾ ਸਵੀਟ ਹਾਊਸ ਦੇ ਸਾਹਮਣੇ।
ਜੀ।
ਅਤੇ ਜਦੋਂ ਮੈਂ ਚੁਰਸਤਾ ਟੱਪਣ ਲੱਗਿਆ, ਉੱਧਰੋਂ ਆ ਰਹੀ ਸੀ ਤੇਜ਼ ਬੱਸ, ਦੀਪ ਬੱਸ ਆ ਰਹੀ ਸੀਗੀ।
ਜੀ।
ਅਤੇ ਉਹ ਵਿੱਚ ਆ ਕੇ ਵੱਜੀ ਸਿੱਧੀ ਜੀ।
ਓਕੇ, ਤੇ ਕਾਫੀ ਤੇਜ਼ ਸੀ ਉਹਦੀ ਸਪੀਡ ਜਾਂ?
ਹਾਂਜੀ, ਸਪੀਡ ਤੇਜ਼ ਸੀ। ਉਹ ਹੰਪ ਕਰਕੇ ਜਦੋਂ ਉਹਨੇ ਇੱਕੋ ਦਮ ਬ੍ਰੇਕ ਮਾਰੀ ਵੀ ਬੱਸ ਰੁਕੀ ਨਹੀਂ, ਵਿੱਚ ਹੀ ਆ ਕੇ ਵੱਜੀ ਸਿੱਧੀ ਉਹ।
ਕਿ ਤੁਹਾਡੇ ਸੱਟ ਫੇਟ ਕਾਫੀ ਵੱਜੀ ਹੈ?
ਸੱਟ ਇੱਕ ਬਾਂਹ 'ਤੇ ਜੀ, ਪੱਟ 'ਤੇ ਜੀ।
ਅੱਛਾ।
ਅਤੇ ਇੱਧਰਲੇ ਗੋਡੇ 'ਤੇ ਥੋੜ੍ਹੀ ਜਿਹੀ।
ਓਕੇ, ਤਾਂ ਹੁਣ ਇਹਦੀ ਕੰਪਲੇਂਟ ਵਗੈਰਾ ਕੀਤੀ ਹੈ ਤੁਸੀਂ?
ਹਾਂ, ਕੰਪਲੇਂਟ ਕੀਤੀ ਹੋਈ ਹੈ ਜੀ ਇੱਥੇ ਨਹੀਂ ਵਾਲੇ ਥਾਣੇ 'ਚ ਜੀ।
ਓਕੇ, ਤੇ ਉਹ ਆ ਗਏ, ਤੁਹਾਡੇ ਬਿਆਨ ਲੈ ਗਏ ਪੁਲਿਸ ਵਾਲੇ?
ਨਹੀਂ, ਹਜੇ ਪੁਲਿਸ ਵਾਲੇ ਨਹੀਂ ਬਿਆਨ ਲਿੱਤੇ।
Okay, okay, thank you.
Deep bus actually ਇੱਥੇ ਬਾਜਾਖਾਨਾ ਸਾਈਡ ਤੋਂ ਆ ਰਹੀ ਸੀਗੀ।
ਓਕੇ.
ਸਾਈਡ ਤੋਂ ਇਹਨਾਂ ਨੇ ਗੋਨਿਆਣਾ ਹੋ ਕੇ ਬਠਿੰਡੇ ਜਾਣਾ ਸੀ।
ਜੀ।
ਇਹ ਬੱਸਾਂ ਜਿਹੜੀ ਪਰਲੀ ਰੋਡ ਆ ਥੋੜੀ ਖਰਾਬ ਹੋਣ ਕਰਕੇ ਸ਼ਹਿਰ ਵਿੱਚ ਦੀ ਲਿਆਉਂਦੇ ਆ। ਇੱਕ ਬੱਚੇ ਨਾਲ ਥੋੜਾ ਕੋਈ ਲੜਕਾ ਸੀਗਾ 18 19 ਸਾਲ ਦਾ, ਉਹ ਮੋਟਰਸਾਈਕਲ ਨਾਲ ਲੱਗੀ ਸੀ।
ਓਕੇ।
ਕੋਈ ਉਹਦੇ ਸੱਟ ਨਹੀਂ ਆਈ, ਕੋਈ ਕਿਤੇ ਉਹ ਐਡਮਿਟ ਨਹੀਂ ਹੋਇਆ। ਕੁਝ ਬੰਦਾ ਜਿਹੜੀ ਬੱਸ ਆ ਜਿਹੜੀ ਉਹ ਬੱਚੇ ਨਾਲ ਲੱਗਣ ਕਰਕੇ ਰੋਕ ਲਈ ਸੀਗੀ।
ਓਕੇ।
ਅਸੀਂ ਮੌਕੇ ਤੇ ਪਹੁੰਚ ਗਏ ਸੀਗੇ, ਸਾਡੇ ਮੁਲਾਜ਼ਮ, ਠੀਕ ਹੈ।
ਓਕੇ।
ਇੱਕ ਵਾਰੀ ਅਸੀਂ ਬੱਸ ਥਾਣੇ ਲੈ ਗਏ ਹਾਂ, ਬੰਦਾ ਸਾਡੇ ਕੋਲ ਥਾਣੇ ਹੈ, ਇਹ ਸੋਲਵ ਹੋ ਗਿਆ ਮਾਮਲਾ, ਧਰਨਾ ਚੁੱਕਿਆ ਗਿਆ।
ਓਕੇ, ਤੇ ਇਹ ਬੱਸ ਦਾ ਮਤਲਬ ਇਹ ਬਾਜ਼ਾਰਾਂ ਵਿੱਚੋਂ ਲਿਜਾਣ ਦਾ ਕਾਰਨ ਕੀ ਹੈ?
ਐਕਚੁਅਲੀ ਕੀ ਹੈਗਾ, ਬਾਜ਼ਾਰਾਂ ਵਿੱਚੋਂ ਜਿਹੜੀ ਪਰਲੀ ਰੋਡ ਉਹ ਜ਼ਿਆਦਾ ਖਰਾਬ ਹੈ, ਉਹ ਤਾਂ ਫਿਰ ਉਹ ਡਰਾਈਵਰ ਇੱਧਰ ਦੀ ਕੱਢ ਲੈਂਦੇ ਆ। ਇਹਨਾਂ ਨੂੰ ਅਸੀਂ ਰੋਕਤਾ ਸਾਰਿਆਂ ਦੇ ਮੈਨੇਜਰ ਨੂੰ ਕਹਤਾ, ਪੀਆਰਟੀਸੀ ਦੇ ਮੈਨੇਜਰ ਨੂੰ ਅਸੀਂ ਕਹਤਾ, ਇਹਨਾਂ ਨੇ ਆਪਦੇ ਗਰੁੱਪ ਦੇ ਵਿੱਚ ਮੈਸੇਜ ਪਾ ਦਿੱਤੇ ਆ ਕਿ ਇੱਧਰ ਦੀ ਬੱਸ ਨਹੀਂ ਆਊਗੀ।
ਓਕੇ. Okay sir, okay, thank you, thank.